ਆਪਣੀ ਪਾਰਟੀ ਨੂੰ ਸ਼ਹੀਦਾਂ ਦੀ ਜਥੇਬੰਦੀ ਕਹਿੰਦੇ ਆ। ਐਜ਼ ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਮੇਰੀਆਂ ਵੀ ਜ਼ਿੰਮੇਵਾਰੀਆਂ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕੌਮ ਦੀ ਜਥੇਬੰਦੀ ਹੈ।
ਪਰ ਕੋਈ ਉੱਤਰ ਦੇ ਸਕਦਾ ਕਿ 14 ਪ੍ਰਧਾਨਾਂ ਚੋਂ ਇੱਕ ਵੀ ਸ਼ਹੀਦ ਹੋਇਆ ਪੰਥ ਦੇ ਨਾਂ ਤੇ? ਸੰਤ ਹਰਚੰਦ ਸਿੰਘ ਜੀ ਲੌਂਗੋਵਾਲ 14ਵੇਂ ਥਾਂ ਤੇ ਅਕਾਲੀ ਦਲ ਵਿੱਚ ਪ੍ਰਧਾਨਗੀ ਤੇ 14 ਪ੍ਰਧਾਨਾਂ ਵਿੱਚੋਂ ਇੱਕ ਵੀ ਸ਼ਹੀਦ ਹੋਇਆ ਤੇ ਕੋਈ ਦੱਸੋ। ਤੇ ਕਿਸੇ ਦਾ ਸ਼ਹੀਦਾਂ ਨਾਲ ਲਿੰਕ ਜੁੜਦਾ ਤੇ ਤਾਂ ਦੱਸੋ। ਤੇ ਜਿਹਨੂੰ ਕਾਂਗਰਸੀ ਕਹਿ ਰਹੇ ਆ ਭਿੰਡਰਾਂ ਵਾਲੇ ਨੂੰ, ਇਹਨਾਂ ਦਾ ਮੋਢੀ ਸ਼ਹੀਦੀ ਹੈ। ਸਾਡਾ ਪਹਿਲਾ ਜਥੇਦਾਰ ਬਾਬਾ ਦੀਪ ਸਿੰਘ ਜੀ ਹੈ, ਉਹਨਾਂ ਦੇ 14ਵੇਂ ਥਾਂ ਤੇ ਮੈਂ ਹਾਂ। ਹੁਣ ਜਿਨ੍ਹਾਂ ਦਾ ਮੋਢ ਹੈ, ਜਿਨ੍ਹਾਂ ਦੀਆਂ ਜੜ੍ਹਾਂ ਸ਼ਹੀਦੀ ਹੈ, ਉਹਨਾਂ ਦਾ ਕੀ ਕਹਿੰਦੇ ਕਾਂਗਰਸੀ ਹੈ। ਤੇ ਜਿਨ੍ਹਾਂ ਇੱਕ 14 ਵਿੱਚੋਂ ਇੱਕ ਵੀ ਸ਼ਹੀਦ ਨਹੀਂ ਹੋਇਆ, ਉਹ ਕਹਿੰਦੇ ਅਸੀਂ ਸ਼ਹੀਦਾਂ ਦੀ ਜਥੇਬੰਦੀ ਹਾਂ। ਇੱਕ ਬਜ਼ੁਰਗ ਸੀ, ਉਹਨੇ ਇੱਕ ਗੱਲ ਪੁੱਛੀ ਸੀ, ਮੈਨੂੰ ਤਾਂ ਕੋਈ ਉਹਦਾ ਜਵਾਬ ਆਇਆ ਨਹੀਂ, ਤੁਸੀਂ ਦੇ ਦਿਓ ਜੇ ਦੇ ਸਕਦੇ ਜਿੰਨੇ ਬੈਠੇ ਖੜੇ ਆ। ਉਹਨੇ ਪੁੱਛਿਆ ਸੀ, ਕਹਿਣ ਲੱਗਾ ਜਰਨੈਲ ਸਿੰਘ, ਬਜ਼ੁਰਗ ਸੀ ਬਹੁਤ ਵੱਡਾ, ਬਾਬਾ ਖੜਕ ਸਿੰਘ ਵੇਲੇ ਦਾ ਸੀ ਉਹ, ਪਹਿਲਾਂ ਪਹਿਲਾਂ ਮਿਲਿਆ ਸੀ, ਉਹ ਮੋਰਚਾ ਲੱਗਾ ਤੇ ਪਿੱਛੇ ਉਹਦੇ ਦਰਸ਼ਨ ਨਹੀਂ ਹੋਏ। ਉਹ ਕਹਿਣ ਲੱਗਾ ਕਿ ਇਹਨਾਂ ਭਾਈਆਂ ਨੂੰ ਇਹ ਪੁੱਛਿਓ ਵੀ 14 ਪ੍ਰਧਾਨਾਂ ਚੋਂ ਕਿਸੇ ਦੇ ਘਰ ਵਾਲੀ ਸ਼ਹੀਦ ਹੋਈ ਹੈ, ਕਿਸੇ ਦਾ ਮੁੰਡਾ ਕੁੜੀ ਕੋਈ ਸ਼ਹੀਦ ਹੋਇਆ, ਕਿਸੇ ਦਾ ਰਿਸ਼ਤੇਦਾਰ ਕੋਈ ਸ਼ਹੀਦ ਹੋਇਆ? ਉਹਦਾ 14 ਚੋਂ ਇੱਕ ਦਾ ਦੱਸ ਦਿਓ ਤੇ ਸਜ਼ਾ ਜੋ ਦਿਓਗੇ ਭੁਗਤ ਲੂੰ। ਮੈਂ ਬਾਬਾ ਮੈਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਤੂੰ ਇਹ ਨਵਾਂ ਫਾਰਮੂਲਾ ਦੱਸਿਆ। ਉਹਨੇ ਫਿਰ ਦੱਸਿਆ ਸੀ, ਉਹ ਕਹਿਣ ਲੱਗਾ ਮੈਂ ਬਾਬਾ ਖੜਕ ਸਿੰਘ ਵੇਲੇ ਦਾ, ਜਿਹੜਾ ਪਹਿਲਾ ਜਥੇਦਾਰ ਪ੍ਰਧਾਨ ਸੀ। ਇਹ ਕੀ ਕਾਰਨ ਹੈ 14 ਵਿੱਚੋਂ ਨਾ ਕੋਈ ਸ਼ਹੀਦ, ਨਾ ਰਿਸ਼ਤੇਦਾਰ, ਨਾ ਪੁੱਤਰ, ਨਾ ਘਰਵਾਲੀ, ਨਾ ਧੀ ਕੋਈ, ਨਾ ਤਨੀ ਮਿੱਤਰ, ਉਹ ਰਹੇ ਕਿੱਥੇ ਸਾਰੇ?